ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪ੍ਰਤਖ ਗੁਰੂ ਨਿਸਤਾਰੇ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਨ ਪਤ ਪਾਵੈ। ਕਿਆ ਬਗ ਬਪੜਾ ਛਪੜੀ ਨਹਾਏ, ਕੀਚੜ ਡੂਬੈ ਮੈਲ ਨ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ। ਪਰਮ ਸਨਮਾਨਯੋਗ ਸਤਿਗੁਰੂ ਚਵਰ ਛਤਰ ਤਖਤਾਂ ਦੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਸਰਬ ਕਾਇਨਾਤ ਦੇ ਮਾਲਕ, ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਵਡਭਾਗੀ ਹੋ। ਅੰਮ੍ਰਿਤ ਵੇਲੇ ਤੋਂ ਗੁਰੂ ਪਾਤਸ਼ਾਹ ਦੀ ਪਵਿੱਤਰ ਬਾਣੀ ਸਰਵਣ ਕਰ ਰਹੇ ਹੋ। ਆਓ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਬਾਣੀ ਵਿਚਾਰ ਨਾਲ ਕੁਛ ਸਮਾਂ ਜੁੜਨਾ ਕਰੀਏ ਆਤਮਿਕ ਆਨੰਦ ਦੇ ਲਈ। ਇਹ ਪਾਵਨ ਸ਼ਬਦ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਧਨਾਸਰੀ ਰਾਗ ਦੇ ਅੰਦਰ ਅਸ਼ਟਪਦੀਆਂ ਦੇ ਸਿਰਲੇਖ ਹੇਠ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਆਰੰਭ ਅੰਦਰ ਗੁਰਦੇਵ ਨੇ ਗੁਰੂ ਨੂੰ ਇੱਕ ਸਮੁੰਦਰ ਦੱਸ ਕੇ ਗੁਰੂ ਰੂਪ ਸਮੁੰਦਰ ਰਤਨਾਂ ਨਾਲ ਭਰਪੂਰ ਕਥਨ ਕੀਤਾ ਹੈ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਆਪ ਸਮੁੰਦ ਆਪ ਹੈ ਸਾਗਰ, ਆਪੇ ਹੀ ਵਿੱਚ ਰਤਨ ਧਰੇ, ਆਪੇ ਹੀ ਵਿੱਚ ਰਤਨ ਧਰੇ।
ਪ੍ਰਮਾਣਿਕ ਮਿੱਥ ਅਨੁਸਾਰ ਸਮੁੰਦਰ ਦੇ ਵਿੱਚੋਂ ਕਹਿੰਦੇ ਦੇਵਤੇ ਤੇ ਦੈਂਤਾਂ ਨੇ ਇਕੱਠੇ ਹੋ ਕੇ ਸਮੁੰਦਰ ਨੂੰ ਕਹਿੰਦੇ ਰਿੜਕਿਆ, ਜਿਸ ਨਾਲ ਉਸ ਸਮੇਂ 14 ਰਤਨ ਸਮੁੰਦਰ ਵਿੱਚੋਂ ਨਿਕਲੇ ਸਨ। ਇਸ ਸਮੁੰਦਰ ਨੂੰ ਰਿੜਕਣ ਦਾ ਇੱਕ ਕਵੀ ਨੇ ਕਵਿਤ ਅੰਦਰ ਇਸ ਤਰ੍ਹਾਂ ਜ਼ਿਕਰ ਕੀਤਾ ਹੈ। ਕਵਿਤ ਦੈਂਤ ਦੇਵ ਦੈਂਤਾਂ ਮਿਲ ਇੱਕ ਸਮੇਂ ਸੀ ਸਲਾਹ ਕੀਤੀ, ਚਲੋ ਭਾਈ ਸਿੱਧ ਤਾਈਂ ਮਥ ਕੇ ਹਿਲਾਏ ਹੈ। ਕਰਕੇ ਮਧਾਨਾ ਗਿਰ ਨੇਤਾ ਨਾਗ ਸੰਧਾ ਕੀਤਾ, ਤਿਸ ਵਿੱਚੋਂ ਕੱਢ 14 ਰਤਨ ਦਿਖਾਏ ਹੈ। ਆਪੋ ਵਿੱਚ ਵੰਡ ਕਰ ਚੀਜ਼ਾਂ ਸਭ ਸਾਂਭ ਲਈਆਂ। ਸਭ ਤੋਂ ਅਧਿਕ ਜਗ ਸੁਧਾ ਪ੍ਰਗਟਾਏ ਹੈ। ਸੁਧਾ ਦਾ ਸਰੂਪ ਗੁਰਬਾਣੀ ਨਾਮ ਦੱਸਦੀ ਹੈ। ਗੁਰਮੁਖ ਪੀ ਕੇ ਭਗਤ ਸਹਿਜ ਸਮਾਏ ਹੈ। ਲక్ష్ਮੀ ਰੂਪ ਭਗਤੀ ਹੈ। ਆਤਮਾ ਵਿਚਾਰ ਮਣੀ। ਇਸ ਤਰ੍ਹਾਂ ਦੱਸਣਾ ਕਰਦੇ ਨੇ। ਰੰਭਾ ਪਰਮੇਸ਼ਰ ਦੀ ਕੀਰਤੀ ਵਿਚਾਰ ਹੈ। ਪ੍ਰੇਮ ਰੂਪ ਮਦਰਾ ਨਾਮ ਜਪ ਅੰਮ੍ਰਿਤ ਹੈ। ਰਾਗ ਦਾ ਅਲਾਪਨਾ ਸੰਖ ਦਾ ਆਕਾਰ ਹੈ। ਵੈਰਾਗ ਰੂਪ ਹਸਤੀ ਸਗਲ ਕਲਪ ਬ੍ਰਿਛ ਸ਼ਾਂਤੀ ਕਾਮਧੇਨ ਸਤਿਗੁਰੂ ਵੈਦ ਰਾਜ ਹੈ। ਦਾਨ ਰੂਪ ਚੰਦਰਮਾ ਸੱਚ ਬੋਲ ਧਨੁਖ ਸੰਤਾਂ ਕੀ ਨਿੰਦਾ ਬਿਖ ਗਿਆਨ ਰੂਪ ਬਾਜ ਹੈ। ਇਹਨਾਂ 14 ਰਤਨਾਂ ਨੂੰ ਦੇਵਤਿਆਂ ਦੈਤਾਂ ਨੇ ਆਪਸ ਵਿੱਚ ਵੰਡ ਲਿਆ ਦੱਸਦੇ ਨੇ। ਇਸੇ ਤਰ੍ਹਾਂ ਇਸ ਪਾਵਨ ਸ਼ਬਦ ਦੇ ਆਰੰਭ ਵਿੱਚ ਸਤਿਗੁਰਾਂ ਦੀ ਪਾਵਨ ਬਾਣੀ ਪੰਕਤੀ ਆਈ ਹੈ। ਗੁਰ ਸਾਗਰ ਰਤਨੀ ਭਰਪੂਰੇ। ਗੁਰ ਇੱਕ ਗਹਿਰਾ ਤੇ ਸਾਗਰ ਹੈ ਜੋ ਸਭ ਗੁਣਾਂ ਰੂਪੀ ਰਤਨਾਂ ਨਾਲ ਭਰਪੂਰ ਹੈ। ਜਿਸ ਤਰ੍ਹਾਂ ਪ੍ਰਤੱਖ ਸਮੁੰਦਰ ਵਿੱਚੋਂ 14 ਰਤਨਾਂ ਦੇ ਨਿਕਲਣ ਦਾ ਜ਼ਿਕਰ ਆਇਆ ਹੈ, ਇਸੇ ਤਰ੍ਹਾਂ ਗੁਰੂ ਰੂਪੀ ਸੰਗਤ ਸਾਗਰ ਵਿੱਚੋਂ ਸੁਭ ਗੁਣਾਂ ਰੂਪੀ ਇੱਕ ਰਤਨ ਨਿਕਲਿਆ ਹੈ। ਇਸ ਤਰ੍ਹਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਵਿਤ ਵਿੱਚ ਗੁਰਬਾਣੀ ਰੂਪ ਸਾਗਰ ਦੀ ਸਿਫਤ ਕਰਦਿਆਂ ਵੱਖ-ਵੱਖ ਸਮੁੰਦਰ ਤੋਂ ਵਿੱਚੋਂ ਨਿਕਲਣ ਵਾਲੀਆਂ ਕੀਮਤੀ ਵਸਤੂਆਂ, ਪਰਬਤਾਂ ਵਿੱਚੋਂ ਨਿਕਲਣ ਵਾਲੇ ਕੀਮਤੀ ਚਮਕੀਲੇ ਹੀਰੇ ਰਤਨ, ਜੰਗਲ ਬਨਸਪਤੀ ਵਿੱਚੋਂ ਕੀਮਤੀ ਵਸਤੂਆਂ ਦੱਸ ਕੇ ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਅਨੇਕ ਪਦਾਰਥ ਹਨ।
ਇਸ ਤਰ੍ਹਾਂ ਕਹਿ ਕੇ ਗੁਰਬਾਣੀ ਨੂੰ ਗੁਰੂ ਦੀ ਮਹਿਮਾ ਕੀਤੀ ਹੈ। ਜੈਸੇ ਤਉ ਸਗਲ ਨਿਧ ਪੂਰਨ ਸਮੁੰਦਰ ਬਿਖੈ, ਹੰਸ ਮਰ ਜੀਵਾ ਨਿਸ਼ਚੈ ਪ੍ਰਸਾਦ ਪਾਵਈ। ਜੈਸੇ ਪਰਬਤ ਹੀਰਾ ਮਾਨਕ ਪਾਰਸ ਸਿੱਧ, ਖਨਵਾਰਾ ਖਨ ਜਗ ਵਿਖੈ ਪ੍ਰਗਟਾਵਈ। ਜੈਸੇ ਬਨ ਵਿਖੈ ਮੈਲਾਗਰ ਸੌਦਾ ਕਪੂਰ, ਸੋਧ ਕੈ ਸੁਬਾਸੀ ਸੁਭਾਸ ਬੈਸਾਵਈ। ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਜਿਵੇਂ ਜਿਵੇਂ ਕੋਈ ਖੋਜ ਕਰਦਾ, ਉਹਨਾਂ ਨੂੰ ਉਸੇ ਤਰ੍ਹਾਂ ਦੇ ਪਦਾਰਥ ਮਿਲਦੇ ਹਨ। ਨਾਮ ਅਮੋਲਕ ਰਤਨ ਹੈ, ਗੁਰੂ ਸਾਹਿਬ ਕਹਿੰਦੇ, ਪੂਰੇ ਸਤਿਗੁਰ ਪਾਸ। ਸਤਿਗੁਰੂ ਸੇਵਾ ਲੱਗਿਆ ਕੱਢ ਰਤਨ ਦੇਵੈ ਪ੍ਰਗਾਸ। ਰਤਨ ਜਵੇਹਰ ਲਾਲ ਹਰ ਨਾਮਾ ਗੁਰ ਕੱਢ ਤਲੀ ਦਿਖਾਇਲ। ਇਸ ਤਰ੍ਹਾਂ ਮੇਰੇ ਪਾਤਸ਼ਾਹ ਜੀ ਨੇ ਰਤਨ ਅਤੇ ਮੋਤੀਆਂ ਦੇ ਨਿਕਲਣ ਬਾਰੇ ਵੀ ਸਮਝਾਉਂਦੇ ਹਨ। ਮੋਤੀਆਂ ਬਾਰੇ ਅਤੇ ਰਤਨਾਂ ਦੇ ਪ੍ਰਗਟ ਹੋਣ ਬਾਰੇ ਜ਼ਿਕਰ ਹੈ। ਮੋਤੀ ਸਮੁੰਦਰ ਵਿੱਚੋਂ ਨਿਕਲਦੇ ਹਨ। ਸਮੁੰਦਰ ਦੀਆਂ ਖਾੜੀਆਂ ਵਿੱਚੋਂ ਨਿਕਲਣ ਵਾਲੀਆਂ ਸਿੱਪਾਂ ਵਿੱਚੋਂ ਮੋਤੀ ਨਿਕਲਦੇ ਹਨ, ਜਿਨ੍ਹਾਂ ਦੀਆਂ ਵੱਖ-ਵੱਖ ਕਿਸਮਾਂ ਔਰ ਕੀਮਤਾਂ ਹੁੰਦੀਆਂ ਹਨ। ਹੀਰੇ, ਲਾਲ, ਪੰਨੇ, ਨੀਲਮ ਆਦਿਕ ਕੀਮਤੀ ਰਤਨ ਪਹਾੜਾਂ ਵਿੱਚੋਂ ਨਿਕਲਦੇ ਹਨ। ਇਹਨਾਂ ਦੇ ਵਜਨ, ਸੁੰਦਰਤਾ ਤੇ ਚਮਕ ਦਮਕ ਅਨੁਸਾਰ ਮੁੱਲ ਪੈਂਦਾ ਹੈ। ਚਿੱਟੇ ਰੰਗ ਦੇ ਕੀਮਤੀ ਤੇ ਚਮਕੀਲੇ ਪੱਥਰ ਨੂੰ ਹੀਰਾ ਕਹਿੰਦੇ ਹਨ। ਹੀਰਿਆਂ ਵਿੱਚੋਂ ਸਭ ਤੋਂ ਭਾਰਾ ਜਿਹੜਾ ਹੋਵੇ, ਸੁੰਦਰ ਚਮਕੀਲਾ, ਬਹੁਤ ਕੀਮਤੀ ਕੋਹੇ ਨੂਰ ਹੀਰਾ ਹੈ, ਜਿਸ ਨੂੰ ਸਭ ਤੋਂ ਮਹਿੰਗਾ ਜਿਹੜਾ ਹੀਰਾ ਕੋਹੇ ਨੂਰ ਹੀਰਾ ਹੈ। ਇਸ ਲਈ ਲਾਲ ਰੰਗ ਦੇ ਕੀਮਤੀ ਪੱਥਰ ਨੂੰ ਲਾਲ ਕਹਿੰਦੇ ਹਨ। ਹੈ ਤਾਂ ਪੱਥਰ ਹੀ ਹੈ, ਪਰ ਉਹਨਾਂ ਵਿੱਚ ਗੁਣ ਹੈ। ਛੋਟਾ ਟੁਕੜਾ ਹੋਵੇ ਤਾਂ ਮਾਨਕ ਤੇ ਇਸ ਨਾਲੋਂ ਵੀ ਛੋਟੀ ਟੁਕੜੀ ਨੂੰ ਲਾਲੜੀ ਦੇ ਚੁੰਨੀ ਕਹਿੰਦੇ ਹਨ। ਨੀਲੇ ਰੰਗ ਦੇ ਸੁੰਦਰ ਕੀਮਤੀ ਪੱਥਰ ਨੂੰ ਨੀਲਮ ਕਹਿੰਦੇ ਹਨ। ਇਸ ਲਈ ਇਹ ਬਹੁਤ ਵੱਡਮੁੱਲੀ ਕੀਮਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ। ਗੁਰਬਾਣੀ ਦੇ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਹਰ ਰਸ ਚੋਗ ਚੁਗੈ ਪ੍ਰਭ ਭਾਵੈ, ਸਰਬਰ ਮੈਂ ਹੰਸ ਪ੍ਰਾਨ ਪਤ ਪਾਵੈ। ਕਿਆ ਬਗ ਬਪੜਾ ਛਪੜੀ ਨਹਾਏ, ਕੀਚੜ ਡੁੱਬੈ ਮੈਲ ਨ ਜਾਏ। ਰਹਾਉ। ਰਖ ਰਖ ਚਰਨ ਧਰੇ ਵਿਚਾਰੀ, ਦੁਬਿਧਾ ਛੋੜ ਗਏ ਨਿਰੰਕਾਰੀ। ਦੁਬਿਧਾ ਛੋੜ ਭਏ ਨਿਰੰਕਾਰੀ, ਮੁਕਤ ਪਦਾਰਥ ਹਰ ਰਸ ਚਾਖੇ, ਆਵਨ ਜਾਨ ਰਹੇ ਗੁਰੂ ਰਾਖੇ।
ਰਖ ਰਖ ਚਰਨ ਧਰੇ ਵਿਚਾਰੀ। ਸਤਿਗੁਰੂ ਕਹਿੰਦੇ, ਹੇ ਭਾਈ, ਗੁਰੂ ਸਮੁੰਦਰ ਹੈ, ਰਤਨ ਰੂਪੀ ਸ਼ਬਦਾਂ ਦੇ ਸੋਹਣੇ ਉਪਦੇਸ਼ਾਂ ਨਾਲ ਭਰਿਆ ਹੋਇਆ ਹੈ ਗੁਰੂ। ਸੰਤ ਭਗਤ ਗੁਰਮੁਖ ਗੁਰਸਿੱਖ ਗੁਰੂ ਸਾਗਰ ਵਿੱਚੋਂ ਨਾਮ ਅੰਮ੍ਰਿਤ ਰੂਪ ਮੋਤੀ ਚੁਗਦੇ ਹਨ ਅਤੇ ਗੁਰੂ ਸਾਗਰ ਤੋਂ ਦੂਰ ਨਹੀਂ ਰਹਿੰਦੇ ਉਹ। ਸੰਤ ਹਰੀ ਨਾਮ ਦੀ ਰਸ ਆਤਮਿਕ ਖੁਰਾਕ ਰੂਪ ਚੋਗ ਚੁਗਦੇ ਹਨ। ਇਸ ਕਰਕੇ ਪ੍ਰਭੂ ਨੂੰ ਚੰਗੇ ਲੱਗਦੇ ਹਨ ਉਹ। ਗੁਰਸਿੱਖ ਹੰਸ ਗੁਰੂ ਰੂਪੀ ਸਰੋਵਰ ਵਿੱਚ ਰਹਿੰਦਾ ਹੈ ਅਤੇ ਆਪਣੇ ਪ੍ਰਾਣਾਂ ਦੇ ਪਤੀ ਵਾਹਿਗੁਰੂ ਨੂੰ ਪ੍ਰਾਪਤ ਕਰ ਲੈਂਦਾ ਹੈ। ਹੇ ਭਾਈ, ਬਗਲਾ ਵਿਚਾਰ ਦੀ ਛਪੜੀ ਵਿੱਚ ਨਹਾਉਂਦਾ ਹੈ, ਕਿਚੜ ਵਿੱਚ ਡੁੱਬਦਾ ਹੈ। ਇਸ ਲਈ ਸਤਿਗੁਰੂ ਕਹਿੰਦੇ ਵੀ ਚਿੱਕੜ ਵਿੱਚ ਉਹ ਡੁੱਬਦਾ ਵੀ ਹੈ ਅਤੇ ਉਸ ਦੀ ਇਹ ਮੈਲ ਲੱਗੀ ਰਹਿੰਦੀ ਹੈ, ਲਹਿੰਦੀ ਨਹੀਂ। ਭਾਵ ਜੀਵ ਰੂਪ ਬਗਲਾ ਜਿਹੜਾ ਹੈ ਨਾ, ਕੁਸੰਗਤ ਰੂਪ ਛਪੜੀ ਵਿੱਚ ਵਿਸੇ ਚਿੱਕੜ ਵਿੱਚ ਡੁੱਬਿਆ ਜਾਂਦਾ ਹੈ। ਇਸ ਲਈ ਹੇ ਭਾਈ, ਜਿਨ੍ਹਾਂ ਨੇ ਸੱਚ ਨੂੰ ਸੰਭਾਲ ਕੇ ਜੀਵਨ ਖੇਤਰ ਵਿੱਚ ਆਪਣੇ ਪੈਰ ਰੱਖੇ ਹਨ, ਉਹ ਦੁਬਿਧਾ ਛੱਡ ਕੇ ਕਰਤਾਰ ਦੇ ਬਣ ਜਾਂਦੇ ਹਨ। ਮੁਕਤੀ ਰੂਪੀ ਪਦਾਰਥ ਹਰੀ ਦਾ ਨਾਮ ਰਸ ਉਹਨਾਂ ਨੇ ਚੱਖ ਲਿਆ ਹੈ। ਉਹਨਾਂ ਦਾ ਫਿਰ ਜੰਮਣਾ ਮਰਨਾ ਵੀ ਮੁੱਕ ਜਾਂਦਾ ਹੈ। ਸਤਿਗੁਰੂ ਕਹਿੰਦੇ, ਆਵਣ ਜਾਣ ਰਹੇ ਗੁਰੂ ਰਾਖੇ। ਗੁਰੂ ਨੇ ਕਿਰਪਾ ਕਰਕੇ 84 ਦੇ ਗੇੜ ਤੋਂ ਉਹਨਾਂ ਨੂੰ ਰੱਖ ਲਏ, ਭਾਵ ਬਚਾ ਲਏ ਉਹਨਾਂ ਨੂੰ ਫਿਰ। ਸਰਵਰ ਹੰਸਾ ਛੋਡ ਨ ਜਾਏ, ਪ੍ਰੇਮ ਭਗਤ ਕਰ ਸਹਿਜ ਸਮਾਏ। ਸਰਵਰ ਮੈਂ ਹੰਸ, ਹੰਸ ਮੈਂ ਸਾਗਰ, ਅਕਥ ਕਥਾ ਗੁਰ ਬਚਨੀ ਆਦਰ। ਸੁਨ ਮੰਡਲ ਇਕ ਜੋਗੀ ਬੈਸੇ, ਨਾਰ ਨ ਪੁਰਖ ਕਹੋ ਕੋ ਕੈਸੇ। ਤ੍ਰਿਭੁਵਨ ਜੋਤ ਰਹੇ ਲਿਵ ਲਾਈ, ਸੁਰ ਨਰ ਨਾਥ ਸੱਚੇ ਸਰਨਾਈ। ਗੁਰਮੁਖ ਗੁਰੂ ਰੂਪ ਸਰੋਵਰ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ, ਭਾਵੇਂ ਕੁਛ ਵੀ ਹੋ ਜਾਵੇ। ਉਹ ਪ੍ਰੇਮਾ ਭਗਤੀ ਕਰਕੇ ਅਡੋਲ ਅਵਸਥਾ ਵਿੱਚ ਲੀਨ ਹੋਇਆ ਰਹਿੰਦਾ ਹੈ। ਗੁਰੂ ਸਰੋਵਰ ਵਿੱਚ ਗੁਰਸਿੱਖ ਹੰਸ ਅਤੇ ਗੁਰਸਿੱਖ ਹੰਸ ਵਿੱਚ ਗੁਰੂ ਸਰੋਵਰ ਸਮਾਇਆ ਰਹਿੰਦਾ ਹੈ, ਭਾਵ ਓਤ ਪੋਤ ਵਾਲੀ ਅਵਸਥਾ ਬਣ ਜਾਂਦੀ ਹੈ। ਗੁਰਸਿੱਖ ਗੁਰੂ ਦੇ ਚਰਨਾਂ ਦੁਆਰਾ ਹਰੀ ਦੀ ਅਕਥ ਕਥਾ ਸੁਣ ਕੇ ਆਦਰ ਸਤਿਕਾਰ ਨੂੰ ਪਾਉਂਦਾ ਹੈ। ਸੁੰਨ ਅਵਸਥਾ ਰੂਪ ਗੁਫਾ ਭਾਵ ਅਫੁਰ ਅਵਸਥਾ ਵਿੱਚ ਇੱਕ ਜੋਗੀ ਹਰੀ ਰਹਿੰਦਾ ਹੈ ਪਰਮਾਤਮਾ। ਇੱਕ ਜੋਗੀ ਹਰੀ ਰਹਿੰਦਾ ਹੈ ਪਰਮਾਤਮਾ। ਨਾ ਉਹ ਇਸਤਰੀ ਹੈ, ਨਾ ਉਹ ਪੁਰਸ਼ ਹੈ। ਕੋਈ ਕਿਤੇ ਕਹੇ ਕਿ ਉਹ ਕਿਹੋ ਜਿਹਾ ਹੈ, ਉਸ ਪ੍ਰਭੂ ਦੀ ਜੋਤ ਵਿੱਚ ਤਿੰਨਾਂ ਲੋਕਾਂ ਦੇ ਜੀਵ ਆਪਣੀ ਲਿਵ ਲਾਈ ਰੱਖਦੇ ਹਨ।
ਦੇਵਤੇ ਮਨੁੱਖ ਵੱਡੇ ਜੋਗੀ ਸਭ ਤੋਂ ਸਭ ਉਸ ਦੇ ਸੱਚੇ ਪ੍ਰਭੂ ਦੀ ਸ਼ਰਨ ਵਿੱਚ ਪਏ ਰਹਿੰਦੇ ਹਨ। ਸਾਰੇ ਉਸੇ ਨੂੰ ਧਿਆਉਂਦੇ ਹਨ, ਉਸੇ ਦੇ ਹੀ ਆਰਾਧਨਾ ਕਰਦੇ ਹਨ। ਇੱਕੋ ਇੱਕ ਜੋਗੀ ਹੈ ਜੋ ਸੁਨ ਗੁਫਾ ਵਿੱਚ ਹੈ। ਗੁਰੂ ਦੇ ਪਿਆਰਿਓ, ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਸੁਰ ਨਰ ਨਾਥ ਸੱਚੇ ਸਰਨਾਈ, ਸੁਨ ਮੰਡਲ ਇੱਕ ਜੋਗੀ ਬੈਸੇ। ਇੱਕੋ ਇੱਕ ਜੋਗੀ ਹੈ। ਉਹ ਕਿਹੋ ਜਿਹਾ ਜੋਗੀ ਹੈ? ਸਤਿਗੁਰੂ ਕਹਿੰਦੇ, ਨਾ ਉਹ ਪੁਰਖ ਕਹੋ ਕਉ ਕੈਸੇ। ਸਤਿਗੁਰੂ ਕਹਿੰਦੇ ਨਾਰ ਨਾ ਪੁਰਖ, ਨਾ ਉਹ ਨਾਰ ਹੈ ਨਾ ਪੁਰਖ ਹੈ। ਇਸ ਲਈ ਕਹਿੰਦੇ ਵੀ ਉਹ ਕਿਹੋ ਜਿਹਾ ਹੈ? ਤ੍ਰਿਭੁਵਨ ਜੋਤ ਰਹੇ ਲਿਵ ਲਾਈ। ਸਾਰੇ ਕਹਿੰਦੇ ਉਸ ਨੂੰ ਲਿਵ ਲਾ ਕੇ ਬੈਠੇ ਨੇ ਉਹਦੇ ਚਰਨਾਂ 'ਚ। ਸੁਰ ਨਰ ਨਾਥ ਸੱਚੇ ਸਰਨਾਈ, ਉਸ ਦੇ ਸਰਨੀ ਸਭ ਪਏ ਹੋਏ ਹਨ। ਆਨੰਦ ਮੂਲ ਅਨਾਥ ਆਧਾਰੀ, ਗੁਰਮੁਖ ਭਗਤ ਸਹਿਜ ਵਿਚਾਰੀ। ਭਗਤ ਵਸਲ ਪਹਿ ਕਾਟਨ ਹਾਰੇ, ਹਉਮੈ ਮਾਰ ਮਿਲੇ ਭਗਤਾਰੇ। ਅਨਕ ਜਤਨ ਕਰ ਕਾਲ ਸੰਤਾਏ, ਮਰਨ ਲਿਖਾਏ ਮੰਡਲ ਮੈਂ ਆਏ। ਜਨਮ ਪਦਾਰਥ ਦੁਬਿਧਾ ਖੋਵੈ, ਆਪ ਨਾ ਚੀਨਸ ਭਰਮ ਭਰਮ ਰੋਵੈ। ਹੇ ਭਾਈ, ਪ੍ਰਭੂ ਆਨੰਦ ਦਾ ਮੂਲ ਸੋਮਾ ਹੈ, ਨਿਮਾਣਿਆਂ ਦਾ ਆਸਰਾ ਹੈ। ਗੁਰਮੁਖ ਜੀਵ ਪ੍ਰੇਮ ਭਗਤੀ ਆਤਮ ਗਿਆਨ ਦੁਆਰਾ ਉਸ ਪ੍ਰਭੂ ਦਾ ਵਿਚਾਰ ਕਰਦੇ ਹਨ। ਉਹ ਹਰੀ ਭਗਤੀ ਦਾ ਪਿਆਰ ਕਰਨ ਵਾਲਾ ਅਤੇ ਡਰ ਨੂੰ ਨਾਸ ਕਰਨ ਵਾਲਾ ਹੈ। ਗੁਰਮੁਖ ਹਉਮੈ ਨੂੰ ਮਾਰ ਕੇ ਹਰੀ ਨੂੰ ਮਿਲੇ ਹਨ ਅਤੇ ਗੁਰਮੁਖ ਭਗਤੀ ਦੇ ਰਸਤੇ ਉੱਪਰ ਪੈਰ ਟਿਕਾਈ ਰੱਖਦੇ ਹਨ, ਪਿੱਛੇ ਨਹੀਂ ਹਟਾਉਂਦੇ। ਹੇ ਭਾਈ, ਭਾਵੇਂ ਅਨੇਕ ਤਰ੍ਹਾਂ ਦੇ ਯਤਨ ਕਰੀਏ ਔਰ ਕਰਦੇ ਹਨ, ਕਰਦੇ ਰਹੀਏ, ਤਾਂ ਵੀ ਮੌਤ ਦੁੱਖ ਦਿੰਦੀ ਹੈ। ਮੌਤ ਤੋਂ ਕੋਈ ਬਚ ਨਹੀਂ ਸਕਿਆ ਗੁਰੂ ਪਿਆਰਿਓ, ਕਿਉਂਕਿ ਅਸੀਂ ਆਪਣੇ ਭਾਗਾਂ ਵਿੱਚ ਮੌਤ ਲਿਖਵਾ ਕੇ ਇਸ ਜਗਤ ਵਿੱਚ ਆਏ ਹਾਂ। ਭਾਵੇਂ ਕੋਈ ਭਗਤੀ ਕਰਦਾ, ਭਾਵੇਂ ਕੋਈ ਨਹੀਂ ਕਰਦਾ, ਪਰ ਮੌਤ ਤੋਂ ਕੋਈ ਬਚਿਆ ਨਹੀਂ। ਵੱਡੇ ਵੱਡੇ ਦੇਵਤੇ ਵੀ ਨਹੀਂ ਬਚੇ। ਇਹ ਨਾ ਸੋਚੋ ਵੀ ਦੇਵਤੇ ਮੌਤ ਦੇ ਨਾਲ ਨਹੀਂ ਮਰੇ। ਸਤਿਗੁਰੂ ਕਹਿੰਦੇ ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਨੇ ਮਾਰਿਆ ਉਹਨੂੰ ਵੀ। ਕਾਲ ਪਾਏ ਸ਼ਿਵਜੂ ਅਵਤਰਾ, ਸ਼ਿਵ ਜੀ ਵੀ ਕਾਲ ਨੇ ਮਾਰਿਆ। ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਸਾਰੇ ਕਾਲ ਦੇ ਅਧੀਨ ਨੇ, ਪਰ ਲੋਕਾਂ ਨੂੰ ਭਰਮਾਂ ਵਿੱਚ ਪਿਆ।
ਤੇ ਸਾਰੇ ਜਦੋਂ ਕਹਿੰਦੇ ਵੀ ਦੇਵਤੇ ਦੇਵੀਆਂ ਸਾਰੇ ਕਾਲ ਦੇ ਅਧੀਨ ਹੀ ਮਰੇ ਨੇ। ਮਹਾਰਾਜ ਸਪਸ਼ਟ ਕਰਕੇ ਦੱਸ ਗਏ, ਫਿਰ ਆਪਾਂ ਕਾਹਤੋਂ ਡਰੀਏ ਫਿਰ? ਮਹਾਰਾਜ ਕਹਿੰਦੇ ਡਰਨਾ ਕਾਹਤੋਂ ਹੈ, ਇਹ ਸਾਡੇ ਭਾਗਾਂ ਵਿੱਚ ਮਿਲਿਆ ਹੈ, ਭਾਗ ਵਿੱਚ ਮਿਲੇ ਨੇ ਸਾਨੂੰ, ਇਹ ਤਾਂ ਚੰਗੇ ਭਾਗ ਨੇ ਸਤਿਗੁਰੂ ਕਹਿੰਦੇ, ਜੋ ਸਾਨੂੰ ਕਹਿੰਦੇ ਮੌਤ ਮਿਲਿਆ ਹੈ। ਨਹੀਂ ਤਾਂ ਫਿਰ ਬੇਮੌਤੇ ਤਾਂ ਫਿਰ ਬੁਰਾ ਹਾਲ ਹੀ ਹੋ ਜਾਂਦਾ ਜਿਨ੍ਹਾਂ ਦਾ ਬੇਮੌਤੇ ਹੋ ਜਾਣ, ਜਿਹਨੂੰ ਮੌਤ ਹੀ ਨਾ ਆਵੇ। ਸਤਿਗੁਰੂ ਕਹਿੰਦੇ ਇਹਨੂੰ ਚੰਗਾ ਸਮਝੋ ਵੀ ਤੁਹਾਨੂੰ ਕਹਿੰਦੇ ਮੌਤ ਮਿਲੀ ਹੈ ਭਾਗਾਂ ਦੇ ਵਿੱਚ, ਇਹਦਾ ਸ਼ੁਕਰ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਸਾਡੇ ਭਾਗਾਂ ਵਿੱਚ ਮੌਤ ਤਾਂ ਲਿਖੀ ਹੈ ਨਾ, ਅਸੀਂ ਮਰ ਤਾਂ ਜਾਵਾਂਗੇ ਨਾ, ਜਿਹੜੇ ਮਰਦੇ ਹੀ ਨਹੀਂ ਉਹਨਾਂ ਦਾ ਕੀ ਹਾਲ ਹੈ। ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਬਾਣੀ ਵਿੱਚ ਸਮਝਾਉਂਦੇ ਹਨ ਕਿ ਡਰਿਓ ਨਾ। ਸਤਿਗੁਰੂ ਕਹਿੰਦੇ ਹਨ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਪਦਾਰਥ ਦੁਬਿਧਾ ਖੋਵੈ। ਇਹ ਦੁਬਿਧਾ ਵਿੱਚ ਹੈ ਲੋਕ, ਆਪ ਨਾ ਚੀਨਸ ਭਰਮ ਭਰਮ ਰੋਵੈ, ਇਸ ਕਰਕੇ ਰੋ ਰਹੇ ਹਨ। ਕਾਲ ਤੋਂ ਵੀ ਬਚਣ ਦੇ ਲਈ ਬੜੇ ਯਤਨ ਕੀਤੇ ਜਾਂਦੇ ਨੇ, ਪਰ ਕੋਈ ਬਚਿਆ ਨਹੀਂ ਕਾਲ ਤੋਂ। ਇਸ ਲਈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਕਿਉਂਕਿ ਆਪਣੇ ਆਪ ਭਾਵ ਮੂਲ ਨੂੰ ਨਹੀਂ ਸਮਝਦਾ, ਭਟਕ ਭਟਕ ਕੇ ਦੁਖੀ ਹੁੰਦਾ ਰੋਂਦਾ ਫਿਰਦਾ ਹੈ। ਮਹਾਰਾਜ ਕਹਿੰਦੇ ਹੁਣ ਅੱਗੇ ਸੁਣੋ, ਕਹਿ ਤੋ ਪੜ੍ਹ ਤੋ ਸੁਨ ਤੋ ਏਕ, ਧੀਰਜ ਧਰਮ ਧਰਨੀ ਤਰ ਟੇਕ। ਜਤ ਸਤ ਸੰਜਮ ਹਿਰਦੈ ਸਮਾਏ, ਚੌਥੇ ਪਦ ਕੋ ਜੇ ਮਨ ਪਤਿਆਏ। ਸਾਚੇ ਨਿਰਮਲ ਮੈਲ ਨ ਲਾਗੈ, ਗੁਰ ਕਾ ਸ਼ਬਦ ਭਰਮ ਭਵ ਭਾਗੈ। ਸੂਰਤ ਮੂਰਤ ਆਦ ਅਨੂਪ, ਨਾਨਕ ਜਾਚੈ ਸਾਚ ਸਰੂਪ। ਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਕਹਿੰਦੇ ਇੱਕੋ ਇੱਕ ਪ੍ਰਭੂ ਦੀ ਸਿਫਤ ਸਲਾਹ, ਧਰਨੀ ਧਰ ਧਰਤੀ ਦਾ ਆਸਰਾ ਪ੍ਰਭੂ। ਚੌਥੇ ਪਦ ਉਹ ਆਤਮਿਕ ਅਵਸਥਾ ਹੈ ਜਿੱਥੇ ਮਾਇਆ ਦੇ ਤਿੰਨ ਗੁਣ ਜ਼ੋਰ ਨਹੀਂ ਪਾ ਸਕਦੇ। ਪਤਿਆਏ ਦਾ ਭਾਵ ਜਿਨ੍ਹਾਂ ਨੂੰ ਰਿਝਾ ਲਿਆ, ਜਿਨ੍ਹਾਂ ਪਰਮਾਤਮਾ ਨੇ ਰਿਝਾ ਲਿਆ। ਸੂਰਤ ਸਕਲ, ਸਕਲ ਬਣਾਉਣ ਵਾਲਾ ਵੀ ਉਹ, ਮੂਰਤ ਇਹ ਸਾਰਾ ਸਰੀਰ ਬਣਾਉਣ ਵਾਲਾ ਵੀ ਉਹ, ਹਸਤੀ ਵਜੂਦ ਹੋਂਦ ਅਨੂਪ ਜੋ ਉਪਮਾ ਤੋਂ ਪਰੇ ਹੈ ਉਹ। ਕਿੰਨੇ ਜੀਵ ਜੰਤ ਬਣਾਉਣ ਵਾਲਾ ਹੈ, ਕਿੰਨੇ ਜਾਨਵਰ ਬਣਾਉਣ ਵਾਲਾ, ਪਸ਼ੂ ਪੰਛੀ ਕਿੰਨਾ ਕੁਝ ਬਣਾਉਣ ਵਾਲਾ ਉਹ, ਬੇਅੰਤ ਸਰੂਪ ਹੈ ਉਹ। ਕੋਈ ਹੋਰ ਕੋਈ ਥੋੜਾ ਬਣਾ ਰਿਹਾ, ਉਹ ਪਰਮਾਤਮਾ ਬਣਾ ਰਿਹਾ ਹੈ ਤੇ ਪਰਮਾਤਮਾ ਹੀ ਨਾਸ ਕਰ ਰਿਹਾ ਹੈ, ਹੋਰ ਕੋਈ ਮਾਰਨ ਵਾਲਾ ਥੋੜਾ ਕੋਈ।
ਉਹਨਾਂ ਦੀ ਵੀ ਜਦੋਂ ਮੌਤ ਹੋਈ ਤਾਂ ਉਹ ਵੀ ਮਰ ਗਏ। ਦੇਖੋ, ਜਿਵੇਂ ਜਿਵੇਂ ਸੰਸਾਰ ਦੇ ਵਿੱਚ ਕਿਸੇ ਦੀ ਮੌਤ ਹੋਈ, ਉਹ ਅਗਲੇ ਜੂਨ ਵਿੱਚ ਪੈ ਜਾ ਗਿਆ। ਜਿਵੇਂ ਜਿਵੇਂ ਆਪੋ ਆਪਣੇ ਕਰਮਾਂ ਦੇ ਮੁਤਾਬਕ ਉਹਨਾਂ ਨੂੰ ਜੂਨਾਂ ਵਿੱਚ ਪੈਣਾ ਪੈ ਗਿਆ, ਚਲੇ ਗਏ ਉਹ। ਉਸ ਜੂਨ ਵਿੱਚ ਉਹ ਮਸਤ ਨੇ। ਜੋ ਵੀ ਜੂਨ ਵਿੱਚ ਬੈਠੇ ਨੇ ਉਹ ਵੀ ਮਰਨਾ ਨਹੀਂ ਚਾਹੁੰਦੇ। ਕਿਸੇ ਕੀੜੇ ਨੂੰ ਫੜ ਕੇ ਮਾਰਨਾ ਚਾਹੋ ਤਾਂ ਭੱਜਦੇ ਨੇ ਉਹ। ਕਿਸੇ ਨੂੰ ਵੀ ਆਪਾਂ ਮਾਰਨਾ ਚਾਹੀਏ, ਉਹ ਮਰਨਾ ਨਹੀਂ ਚਾਹੁੰਦੇ, ਜਿਉਣਾ ਚਾਹੁੰਦੇ ਨੇ ਉਹ ਵੀ। ਕਿਸੇ ਵੀ ਜੂਨ ਵਿੱਚ ਨੇ, ਉਹ ਵੀ ਜਿਉਣਾ ਚਾਹੁੰਦੇ ਨੇ, ਪਰ ਆਖਰ ਉਹਨਾਂ ਦਾ ਵੀ ਇੱਕ ਦਿਨ ਮਰਨਾ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਰੇ ਜਗਤ ਦੇ ਵਿੱਚ ਸਾਰੇ ਮਨੁੱਖ ਜਿਉਣਾ ਚਾਹੁੰਦੇ ਨੇ, ਕੋਈ ਵੀ ਮਰਨਾ ਨਹੀਂ ਚਾਹੁੰਦਾ। ਪਰ ਮਹਾਰਾਜ ਕਹਿੰਦੇ, ਮਰਨ ਲਿਖਾਏ ਮੰਡਲ ਮੈਂ ਆਏ, ਫੇਰ ਹੀ ਮੰਡਲ ਵਿੱਚ ਆਏ ਹਾਂ। ਇਸ ਮੰਡਲ ਵਿੱਚ ਫੇਰ ਹੀ ਆਏ ਹਾਂ, ਪਹਿਲਾਂ ਲਿਖਾਇਆ ਗਿਆ ਹੈ। ਮਹਾਰਾਜ ਕਹਿੰਦੇ, ਫਿਰ ਡਰਨਾ ਕਾਹਤੋਂ ਹੈ? ਫਿਰ ਕਹਿੰਦੇ ਭੱਜੇ ਬਥੇਰਾ ਪਰ ਬਚ ਨਹੀਂ ਸਕੇ। ਹਰ ਕੋਈ ਭੱਜਦਾ ਹੈ, ਮਨੁੱਖ ਵੀ ਭੱਜਦਾ ਹੈ, ਜੀਵ ਜੰਤ ਜਿੰਨੇ ਵੀ ਹਨ, ਪਸ਼ੂ ਪੰਛੀ ਹਰੇਕ ਭੱਜਦਾ। ਪਰ ਜਿਸ ਦਿਨ ਕਹਿੰਦੇ ਵੀ ਮੌਤ ਆ ਗਈ, ਉਸ ਦਿਨ ਕਹਿੰਦੇ ਭੱਜਿਆ ਨਹੀਂ ਜਾਂਦਾ, ਉਸ ਦਿਨ ਭੱਜਿਆ ਹੀ ਨਹੀਂ ਜਾਂਦਾ। ਗੁਰਮੁਖ ਇੱਕ ਹਰੀ ਦਾ ਨਾਮ ਕਹਿੰਦਾ ਹੈ, ਪੜ੍ਹਦਾ ਹੈ, ਸੁਣਦਾ ਹੈ। ਪਰਮਾਤਮਾ ਦਾ ਨਾਮ ਹੀ ਜਪਣਾ, ਪਰਮਾਤਮਾ ਦੀ ਬਾਣੀ ਵੀ ਪਰਮਾਤਮਾ ਦਾ ਨਾਮ ਹੈ, ਪਰਮਾਤਮਾ ਦਾ ਜਸ ਹੈ, ਪਰਮਾਤਮਾ ਦਾ ਗਿਆਨ ਹੈ ਬਾਣੀ। ਬਾਣੀ ਕੋਈ ਇਹ ਥੋੜਾ ਕਿ ਧੂਪ ਬੱਤੀ ਲੈ ਕੇ ਇਹਨੂੰ ਬਸ ਧੋਖੀ ਚਲੋ। ਬਾਣੀ ਤਾਂ ਸਮਝਣ ਵਾਸਤੇ ਹੈ, ਜੀਵਨ ਕਲਾ ਹੈ ਬਾਣੀ। ਜੋ ਮਾਤਾ ਪਿਤਾ ਨਹੀਂ ਸਮਝਾ ਸਕਦੇ, ਉਹ ਬਾਣੀ ਸਮਝਾਉਂਦੀ ਹੈ। ਜੋ ਦੁਨੀਆ ਦੇ ਲੋਕ ਨਹੀਂ ਸਮਝਾ ਸਕਦੇ, ਉਹ ਬਾਣੀ ਸਮਝਾਉਂਦੀ ਹੈ। ਜੋ ਦੁਨੀਆ ਦੇ ਲੋਕਾਂ ਨੂੰ ਨਹੀਂ ਪਤਾ, ਉਹ ਬਾਣੀ ਸਾਨੂੰ ਸਮਝਾਉਂਦੀ ਹੈ। ਜੋ ਦੁਨੀਆ ਦੇ ਲੋਕਾਂ ਨੂੰ ਰਸਤੇ ਦਾ ਨਹੀਂ ਪਤਾ, ਉਹ ਰਸਤਾ ਗੁਰੂ ਸਾਹਿਬ ਜੀ ਦੱਸਦੇ ਨੇ। ਦੁਨੀਆ ਦੇ ਲੋਕਾਂ ਨੂੰ ਨਹੀਂ ਪਤਾ ਵੀ ਰਸਤਾ ਕਿਹੜਾ ਹੈ, ਉਹ ਰਸਤਾ ਪ੍ਰਮਾਤਮਾ ਆਪ ਦੱਸਦੇ ਨੇ ਬਾਣੀ ਦੁਆਰਾ। ਸਰਗੁਣ ਸਰੂਪ ਸਤਿਗੁਰੂ ਜੀ ਨਿਰਗੁਣ ਸਰੂਪ ਹੋ ਕੇ ਸਰਗੁਣ ਸਰੂਪ ਹੋ ਕੇ ਸਾਨੂੰ ਦੱਸਦੇ ਨੇ। ਇਸ ਲਈ ਗੁਰਮੁਖ ਇੱਕ ਹਰੀ ਦਾ ਨਾਮ ਕਹਿੰਦਾ, ਪੜ੍ਹਦੇ ਤਾਂ ਔਰ ਪੜ੍ਹਦਾ ਤੇ ਸੁਣਦਾ। ਉਸ ਨੂੰ ਧਰਤੀ ਦਾ ਆਸਰਾ ਪ੍ਰਭੂ ਆਪਣੀ ਟੇਕ, ਧੀਰਜ ਤੇ ਧਰਮ ਆਦਿਕ ਗੁਣ ਬਖਸ਼ ਦਿੰਦਾ ਹੈ। ਧਰਤੀ ਨੂੰ ਵੀ ਗੁਣ ਦਿੰਦਾ ਹੈ, ਪੈਦਾ ਕਰਨ ਦਾ ਗੁਣ ਵੀ ਧਰਤੀ ਨੂੰ ਪਰਮਾਤਮਾ ਆਪ ਦਿੰਦਾ ਹੈ। ਨਹੀਂ ਤਾਂ ਧਰਤੀ ਦੀ ਕੋਈ ਹਸਤੀ ਨਹੀਂ ਵੀ ਕੋਈ ਚੀਜ਼ ਪੈਦਾ ਕਰਕੇ ਦੇ ਸਕੇ। ਉਸ ਨੂੰ ਪੈਦਾ ਕਰਨ ਦੀ ਸ਼ਕਤੀ ਵੀ ਪਰਮਾਤਮਾ ਆਪ ਦੇ ਰਿਹਾ ਹੈ। ਕਿਸੇ ਦੀ ਕੋਈ ਇੰਨੀ ਤਾਕਤ ਨਹੀਂ ਉਹ ਤੋਂ ਉਸ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਕੋਈ ਚੀਜ਼ ਉਗਾ ਲਵੇ।
ਉਸ ਦੀ ਕਿਰਪਾ ਹੋ ਜਾਏ ਤਾਂ ਪੱਥਰ ਵਿੱਚ ਵੀ ਉਹ ਉਗਾ ਦਿੰਦਾ ਹੈ। ਜੇ ਉਸ ਦੀ ਕਿਰਪਾ ਨਾ ਹੋਏ ਨਾ ਗੁਰੂ ਦੇ ਪਿਆਰੇ, ਜਿਸ ਧਰਤੀ ਤੇ ਕਿਰਪਾ ਨਾ ਹੋਵੇ, ਉਸ ਦੀ ਨਜ਼ਰ ਨਾ ਹੋਵੇ, ਉਹ ਉਜੜਿਆ ਫਿਰਦਾ ਹੋਵੇ, ਉਸ ਧਰਤੀ ਦੇ ਵਿੱਚ ਜਿੰਨੇ ਵਾਰੀ ਮਰਜ਼ੀ ਤੁਸੀਂ ਬੀਜੀ ਚਲੋ, ਉਗਦਾ ਹੀ ਨਹੀਂ। ਤੇ ਉਗਾਉਣਾ ਹੋਵੇ, ਭਾਵੇਂ ਪੱਥਰ ਦੇ ਵਿੱਚ ਬੀਜ ਪਿਆ, ਉੱਥੇ ਵੀ ਉਗਾ ਕੇ ਦਰਖਤ ਬਣਾ ਦਿੰਦਾ। ਇਸ ਲਈ ਧੀਰਜ ਤੇ ਧਰਮ ਆਦਿਕ ਗੁਣ ਬਖਸ਼ ਦਿੰਦਾ ਹੈ ਉਹਨਾਂ ਨੂੰ। ਜਤ ਸਤ ਸੰਜਮ ਆਦਿਕ ਗੁਣ ਸਹਿਜੇ ਉਸ ਦੇ ਹਿਰਦੇ ਵਿੱਚ ਸਮਾ ਜਾਂਦੇ ਹਨ ਫਿਰ ਆ ਕੇ। ਪਰ ਜੇਕਰ ਮਨੁੱਖ ਦਾ ਮਨ ਗੁਰੂ ਕਿਰਪਾ ਨਾਲ ਚੌਥੇ ਪਦ ਸਹਿਜ ਅਵਸਥਾ ਵਿੱਚ ਚਲੀ ਗਈ, ਫਿਰ ਪਤੀਜੇ ਜਾਏ। ਸਹਿਜ ਅਵਸਥਾ ਵਿੱਚ ਜਦੋਂ ਜਾਂਦਾ ਨਾ, ਉਹਨੂੰ ਚੌਥੇ ਪਦ ਕਿਹਾ ਗਿਆ। ਚੌਥੇ ਪਦ ਨੂੰ ਸਹਿਜ ਅਵਸਥਾ, ਉਹਨੂੰ ਫਿਰ ਸਭ ਕੁਝ ਪਤੀਜਿਆ ਜਾਂਦਾ ਹੈ। ਤਾਂ ਉਹ ਫਿਰ ਦੈਵੀ ਗੁਣ ਉਸ ਦੇ ਹਿਰਦੇ ਵਿੱਚ ਆ ਸਮਾ ਜਾਂਦੇ ਹਨ। ਜੋ ਜੀਵ ਨਾਮ ਜਪ ਕੇ ਪਵਿੱਤਰ ਹੋ ਜਾਂਦੇ ਹਨ, ਉਹਨਾਂ ਨੂੰ ਮੈਲ ਨਹੀਂ ਲੱਗਦੀ। ਫਿਰ ਗੁਰੂ ਦੇ ਉਪਦੇਸ਼ ਦੁਆਰਾ ਉਹਨਾਂ ਦੀ ਸਭ ਭਟਕਣਾ ਭੈ ਦੂਰ ਹੋ ਜਾਂਦਾ। ਫਿਰ ਨਾਮ ਜਪ ਜਪ ਕੇ, ਜਪ ਜਪ ਕੇ, ਜਪ ਜਪ ਕੇ ਸਾਰੀ ਭਟਕਣਾ ਭਰਮ ਦੂਰ, ਸਭ ਕੁਝ ਖਤਮ ਹੋ ਗਿਆ। ਹੁਣ ਤਾਂ ਸਿਰਫ ਪਰਮਾਤਮਾ ਦਾ ਨਾਮ ਹੈ। ਜਿਹਨੂੰ ਪਤਾ ਲੱਗ ਗਿਆ ਵੀ ਪਰਮਾਤਮਾ ਦੇ ਨਾਮ ਸੇਵਾ ਸਿਮਰਨ ਤੋਂ ਬਿਨਾਂ ਕਿਤੇ ਕੁਝ ਨਹੀਂ ਪਿਆ ਗਾ, ਉਹ ਫਿਰ ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਂਦਾ ਪਿਆਰਿਓ। ਉਹ ਨਿਰੰਕਾਰ ਦੇ ਨਾਮ ਦੇ ਨਾਲ ਜੁੜ ਜਾਂਦਾ। ਉਹਨਾਂ ਨੂੰ ਮੈਲ ਨਹੀਂ ਲੱਗਦੀ ਫਿਰ ਕਿਸੇ ਚੀਜ਼ ਦੀ, ਕਿਉਂਕਿ ਉਹ ਫਿਰ ਮੈਲੇ ਥਾਂ ਤੇ ਨਹੀਂ ਜਾਂਦੇ, ਕਿਚੜਾਂ ਦੇ ਵਿੱਚ ਜਾ ਕੇ ਡੁੱਬਦੇ ਨਹੀਂ ਉਹ। ਉਹ ਤਾਂ ਮਾਨ ਸਰੋਵਰ ਦੇ ਵਿੱਚ ਜਾ ਕੇ ਹੰਸ ਬਣ ਕੇ ਉਹ ਤਾਂ ਹੀਰੇ ਮੋਤੀ ਚੁਗਦੇ ਹਨ, ਮਾਨਕ ਚੁਗਦੇ ਹਨ। ਉਹਨਾਂ ਨੂੰ ਮੈਲ ਨਹੀਂ ਲੱਗਦੀ। ਗੁਰੂ ਦੇ ਉਪਦੇਸ਼ ਦੁਆਰਾ ਉਹਨਾਂ ਦੀ ਸਭ ਭਟਕਣਾ ਭੈ ਦੂਰ ਹੋ ਜਾਂਦਾ। ਉਸ ਆਦਿ ਰੂਪ ਪ੍ਰਭੂ ਦੀ ਸੂਰਤ ਤੇ ਮੂਰਤ ਉਪਮਾ ਤੋਂ ਪਰੇ ਹੈ। ਨਾਨਕ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ, ਮੈਂ ਸੱਚ ਸਰੂਪ ਹਰੀ ਪ੍ਰਭੂ ਦੇ ਦਰਸ਼ਨ ਮੰਗਦਾ ਹਾਂ, ਜੋ ਵੀ ਮੰਗਦਾ ਆਇਆ ਹਾਂ ਸੱਚ ਸਰੂਪ ਦਾ ਦਰਸ਼ਨ। ਤੇ ਗੁਰੂ ਸਾਹਿਬ ਜੀ ਨੇ ਸੱਚ ਸਰੂਪ ਦਾ ਦਰਸ਼ਨ ਦਿਖਾਏ ਵੀ ਹਨ। ਆਪ ਸਤਿਗੁਰੂ ਜੀ ਸੱਚ ਸਰੂਪ ਦਰਸ਼ਨ ਹੋ ਕੇ ਆਏ ਤੇ ਸੱਚ ਸਰੂਪ ਦੇ ਦਰਸ਼ਨ ਸਭਨਾਂ ਨੂੰ ਦਿਖਾ ਕੇ ਗਏ ਮਹਾਰਾਜ। ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਾਵਨ ਬਾਣੀ ਉਪਦੇਸ਼ ਦੁਆਰਾ ਸਾਨੂੰ ਉਪਦੇਸ਼ ਦੇ ਕਰਕੇ ਕਲਯੁਗੀ ਜੀਵਾਂ ਦਾ ਪਾਰ ਉਤਾਰਾ ਕੀਤਾ ਹੈ। ਸਤਿਗੁਰੂ ਸਭਨਾਂ ਨੂੰ ਨਾਮ ਬਾਣੀ ਸੇਵਾ ਸਿਮਰਨ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ। ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਭਨਾਂ ਤੇ ਮਿਹਰ ਬਖਸ਼ਿਸ਼ ਕਿਰਪਾ ਕਰਦੇ ਹਨ ਗੁਰੂ ਦੇ ਪਿਆਰਿਓ। ਜਿਵੇਂ ਨਿਮਰਤਾ।